ਬੋਲੇ ਸੋ ਨਿਰਭੈ ਸ਼੍ਰੀ ਗੁਰੂ ਵਾਲਮੀਕਿ ਭਗਵਾਨ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਧੰਨ ਸਤਿਗੁਰੂ ਗੁਰੂ ਗਰਦਾਰੀ ਨਾਥ ਮਹਾਰਾਜ ਕੀ ਜੈ। ਚੋਜੀ ਪਾਤਸ਼ਾਹ ਸਤਿਗੁਰੂ ਪੂਰਨਾਥ ਮਹਾਰਾਜ ਕੀ ਜੈ। ਪੂਰਨ ਸ਼ਕਤੀ ਬਖਸ਼ਦਾ ਆਦਿ ਪੁਰਖ ਦਾ ਨਾਮ, ਕਰਨ ਦੇਵਤੇ ਆਦਿ ਪੁਰਖ ਨੂੰ ਕੋਟ ਕੋਟ ਪ੍ਰਣਾਮ। ਆਦਿ ਕਵੀ ਪ੍ਰਭੂ ਉਪਕਾਰੀ, ਸੁਨੋ ਸੁਨੋ ਅਰਦਾਸ ਹਮਾਰੀ। ਵਾਲਮੀਕ ਭਗਵਾਨ ਪਿਆਰੇ, ਤਰਲੋਕੀ ਕੋ ਸਾਜਨਹਾਰੇ। ਧਰਤੀ ਅੰਬਰ ਚੰਨ ਸਿਤਾਰੇ, ਜਲ ਥਲ ਔਰ ਭੰਡਾਰੀ ਸਾਰੇ। ਘਟ ਘਟ ਅੰਦਰੋ ਆਪ ਕੀ ਸ਼ਕਤੀ, ਕਣ ਕਣ ਕਰਤਾ ਆਪ ਕੀ ਭਗਤੀ। ਆਦਿ ਪੁਰਖ ਸ੍ਰਿਸ਼ਟੀ ਕੇ ਕਰਤਾ, ਭਗਤ ਜਨਾਂ ਕੇ ਸੰਕਟ ਹਰਤਾ। ਜੀਵ ਜੰਤੁ ਸਭ ਸਰਣ ਤੁਮਾਰੀ, ਤੁਮ ਦਾਤੇ ਸਭ ਜਗਤ ਭਿਖਾਰੀ। ਜੋ ਜੋ ਸਰਣ ਤੁਮਾਰੀ ਆਏ, ਮਨ ਬਸਤ ਫਲ ਪਾਨੀ ਪਾਏ। ਗਿਆਨ ਨਾਥ ਗੁਰੂ ਸੋਝੀ ਦੀਨੀ, ਪੂਰਨ ਪਰ ਜਿਸ ਕੇ ਜਿਸ ਬਖਸ਼ਿਸ਼ ਕੀਨੀ। ਆਦਿ ਪੁਰਖ ਪ੍ਰਭੂ ਉਪਕਾਰੀ, ਸੁਨੋ ਸੁਨੋ ਅਰਦਾਸ ਹਮਾਰੀ। ਪੂਰਨ ਕੀ ਇਹ ਚਰਨ ਬੰਦਨਾ, ਸਭ ਭਗਤਨ ਕੇ ਸੰਕਟ ਹਰਨਾ। ਪੂਰਨ ਕੀ ਇਹ ਚਰਨ ਬੰਦਨਾ, ਸਭ ਭਗਤਨ ਕੇ ਸੰਕਟ ਹਰਨਾ।